ਚੋਣ ਪ੍ਰਚਾਰ ਦੇ ਵਿੱਚ ਐਤਕੀ ਜਹਾਜ਼ਾਂ ਦੀ ਕਾਫੀ ਬੁਕਿੰਗ ਹੈ। ਅਕਸਰ ਹੀ ਆਪਾਂ ਦੇਖਦੇ ਹਾਂ ਕਿ ਚੋਣਾਂ ਦੇ ਮਾਹੌਲ ਦੇ ਵਿੱਚ ਜਿੱਥੇ ਪਹਿਲਾਂ ਕਾਰਾਂ ਗੱਡੀਆਂ ਬੁੱਕ ਹੁੰਦੀਆਂ ਸੀ, ਪਹਿਲਾਂ ਜਿਵੇਂ ਵਿਆਹਾਂ ਵੇਲੇ ਅਜਿਹਾ ਮਾਹੌਲ ਬਣਦਾ ਹੈ, ਤਾਂ ਐਤਕੀ ਦੇਸ਼ ਦੇ ਵਿੱਚ ਜਿਹੜੇ ਜਹਾਜ਼ ਨੇ ਉਹ ਵੱਡੇ ਪੱਧਰ ਉੱਤੇ ਬੁੱਕ ਹੋਏ ਨੇ। ਇਸ ਉੱਤੇ ਚਰਚਾ ਕਰਾਂਗੇ। ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਵਿਖੇ ਅੱਲਾ ਯਾਰ ਖਾਂ ਜੋਗੀ ਜਿਹੜੇ ਪੰਥਕ ਕਵੀ ਨੇ, ਉਹਨਾਂ ਦੀ ਅੱਜ ਤਸਵੀਰ ਸੁਸ਼ੋਭਿਤ ਹੋ ਗਈ ਹੈ। ਭਾਰਤੀ ਜਨਤਾ ਪਾਰਟੀ ਪਹਿਲੀ ਵਾਰ Punjab ਦੇ ਵਿੱਚ ਇਕੱਲੇ ਤੌਰ ਤੇ ਚੋਣ ਮੈਦਾਨ ਮੱਲ ਰਹੀ ਹੈ, ਕਿੰਨੇ ਪਾਣੀ ਦੇ ਵਿੱਚ ਰਹਿ ਗਈ? ਤੇ ਨਾਲ ਵੇਖਾਂਗੇ ਕਿ ਪਿਛਲੇ ਵਿਧਾਨ ਸਭਾ ਪਿੜ ਦੇ ਵਿੱਚ ਭਾਜਪਾ ਦੀ ਕੀ ਕਾਰਗੁਜ਼ਾਰੀ ਸੀ। ਅਜਿਹੇ ਸਾਰੇ ਮਾਹੌਲ ਉੱਤੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਚਿੰਤਕ, ਸਿਆਸੀ ਮਾਹਰ ਤੇ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਪਿਛਲੇ ਥੋੜ੍ਹੇ ਜਿਹੇ ਪਿਛਲੇ ਹਟ ਹਟ ਕੇ ਜੇ ਆਪਾਂ ਦੇਖੀਏ ਤਾਂ ਵਿਆਹਾਂ ਸ਼ਾਦੀਆਂ ਵੇਲੇ ਕਾਰਾਂ ਦੀ ਤੇ ਹੋਰ ਜਿਹੜੇ ਸਾਧਨ ਸੀਗਾ, ਬਰਾਤਾਂ ਵੇਲੇ, ਸ਼ਗਨਾਂ ਵੇਲੇ, ਜਿਹੜੇ ਤੋਰ ਤਰਾਈ ਵੇਲੇ ਨਾਲ ਹੁੰਦੇ ਸੀ, ਤਾਂ ਉਹਨਾਂ ਦੀ ਇੱਕ ਵੱਡੇ ਪੱਧਰ ਉੱਤੇ ਬੁਕਿੰਗ ਹੁੰਦੀ ਸੀ। ਇਸ ਤੋਂ ਬਹੁਤ ਪਿੱਛੇ ਜਾਈਏ ਤਾਂ ਬੱਸਾਂ ਦੀ ਬੁਕਿੰਗ ਕਈ ਵਾਰ ਦੋ ਦੋ ਤਿੰਨ ਤਿੰਨ ਚਾਰ ਚਾਰ ਮਹੀਨੇ ਲੋਕਾਂ ਨੂੰ ਪਹਿਲਾਂ ਕਰਨੀ ਪੈ ਜਾਂਦੀ ਸੀ। ਜਿਉਂ ਹੀ ਵਿਆਹ ਦਾ ਸਾਇਆ ਟਿਕਦਾ ਸੀ ਤੇ ਨਾਲ ਇਹ ਬੁਕਿੰਗ ਸ਼ੁਰੂ ਹੋ ਜਾਂਦੀ ਸੀ। ਇਨ੍ਹੀਂ ਦਿਨੀਂ ਚੋਣਾਂ ਦਾ ਮਾਹੌਲ ਹੈ। ਦੱਸਿਆ ਜਾਂਦਾ ਹੈ ਕਿ ਚਾਰਟਰਡ ਪਲੇਨ ਤੇ ਹੈਲੀਕਾਪਟਰਾਂ ਦੀ ਦੇਸ਼ ਦੇ ਵਿੱਚ ਵੱਡੀ ਮੰਗ ਹੈ ਤੇ ਬੁਕਿੰਗ ਫੁੱਲ ਹੋ ਗਈ ਹੈ। ਡਾਕਟਰ ਸਾਹਿਬ, ਦੱਸਿਓ ਜਹਾਜ਼ਾਂ ਦੀ ਕਹਾਣੀ ਜੀ।
ਅਸਲ ਦੇ ਵਿੱਚ ਜਹਾਜ਼ ਇੱਕ ਟਰਾਂਸਪੋਰਟੇਸ਼ਨ ਦਾ ਸਾਧਨ ਨੇ ਕਿ ਜਿਹੜੇ ਦੂਰ ਤੋਂ ਨੇੜੇ ਤੱਕ ਪਹੁੰਚਣ ਦੇ ਲਈ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਹੈ ਕਿ Punjab ਦੇ ਵਿੱਚ ਕਿਸੇ ਵੇਲੇ ਕਾਰਾਂ ਦੀ ਮੰਗ ਹੁੰਦੀ, ਪਰੰਤੂ ਹੁਣ ਅੱਜ ਕੱਲ੍ਹ ਕਾਰਾਂ ਦਾ ਹੜ੍ਹ ਆਇਆ ਪਿਆ Punjab ਦੇ ਵਿੱਚ। ਹਰ ਘਰ ਦੇ ਵਿੱਚ ਤਕਰੀਬਨ ਇੱਕ ਜਾਂ ਦੋ ਕਾਰਾਂ ਖੜੀਆਂ ਦਿਸਦੀਆਂ ਨੇ ਤੇ ਬਾਜ਼ਾਰਾਂ ਦੇ ਵਿੱਚ ਪਾਰਕਿੰਗ ਦੀ ਜਗ੍ਹਾ ਨਹੀਂ ਹੈ। ਤੇ ਹਵਾਈ ਜਹਾਜ਼ਾਂ ਦੀ ਜੇ ਆਪਾਂ ਦੇਖੀਏ ਤਾਂ ਪਿਛਲੇ ਸਮੇਂ ਦੇ ਵਿੱਚ ਰਾਜੇ ਮਹਾਰਾਜਿਆਂ ਪਾਸ ਆਪਣੇ ਜਹਾਜ਼ ਹੁੰਦੇ ਸਨ। ਮਹਾਰਾਜਾ ਪਟਿਆਲਾ ਪਾਸ ਆਪਣਾ ਜਹਾਜ਼ ਸੀ ਹੈ, ਆਪਣੀ ਏਅਰਪੋਰਟ ਸੀ। ਮਹਾਰਾਜਾ ਫਰੀਦਕੋਟ ਦੇ ਪਾਸ ਆਪਣੇ ਜਹਾਜ਼ ਸਨ ਤੇ ਉਹਦੀ ਆਪਣਾ ਏਅਰਪੋਰਟ ਸੀ। ਹੋਰ ਵੀ ਇਸ ਤਰ੍ਹਾਂ ਇੱਕ ਦੋ ਘਰਾਣਿਆਂ ਦੇ ਪਾਸ, ਅਮੀਰ ਘਰਾਣੇ ਜਿਹੜੇ ਹੈਗੇ, ਉਹਨਾਂ ਪਾਸ ਆਪਣੇ ਹਵਾਈ ਜਹਾਜ਼ ਹੁੰਦੇ ਸੀ, ਉਹ ਆਪਣੇ ਜਾਣ ਦੇ ਲਈ ਇਹਨਾਂ ਦੀ ਵਰਤੋਂ ਕਰਦੇ। ਪਰੰਤੂ ਹੁਣ ਕਿਉਂਕਿ ਚੋਣਾਂ ਆ ਚੁੱਕੀਆਂ ਨੇ, ਚੋਣਾਂ ਆ ਕੇ ਹਰੇਕ ਪੋਲੀਟੀਕਲ ਪਾਰਟੀ ਦੇ ਲੀਡਰ ਆਪਣੇ ਵੋਟਰਾਂ ਤੱਕ ਪਹੁੰਚ ਕਰਨ ਦੇ ਲਈ ਹੈਲੀਕਾਪਟਰ ਜਾਂ ਜਹਾਜ਼ਾਂ ਦੀ ਵਰਤੋਂ ਕਰਨੀ ਚਾਹੁੰਦੇ ਨੇ, ਜ਼ਰੂਰੀ ਹੈ ਇਸ ਦੇ ਲਈ ਇਹ ਆਪਣੇ ਜਹਾਜ਼ ਪ੍ਰਾਈਵੇਟ ਕੰਪਨੀਆਂ ਤੋਂ ਕਿਰਾਏ ਤੇ ਲੈਂਦੇ। ਪ੍ਰਾਈਵੇਟ ਕੰਪਨੀਆਂ ਜਿਹੜੀਆਂ ਦਿੰਦੀਆਂ ਨੇ, ਉਹਨਾਂ ਦੇ ਮੁਤਾਬਕ ਇਹ ਹੈ ਵੀ ਜਿਹੜਾ ਚਾਰਟਰਡ ਪਲੇਨ ਹੈ ਉਹਦੀ ਪੰਜ ਲੱਖ ਰੁਪਏ ਪ੍ਰਤੀ ਘੰਟਾ ਦੇ ਹਿਸਾਬ ਨਾਲ ਖਰਚਾ ਅਦਾ ਕਰਨਾ ਪੈਂਦਾ ਹੈ ਤੇ ਦੂਸਰੇ ਪਾਸੇ ਜਿਹੜੇ ਹੈਲੀਕਾਪਟਰ ਨੇ ਉਹਨਾਂ ਦਾ ਡੇਢ ਲੱਖ ਰੁਪਏ ਪ੍ਰਤੀ ਘੰਟੇ ਦੇ ਹਿਸਾਬ ਨਾਲ ਉਹਨਾਂ ਦਾ ਕਿਰਾਇਆ ਪੈਂਦਾ ਹੈ। ਤੇ ਇਸ ਤਰ੍ਹਾਂ ਇਹ ਪਾਰਟੀਆਂ ਜਾਂ ਇੰਡੀਵਿਜੂਅਲ ਤੌਰ ਤੇ ਕੁਛ ਲੋਕ ਆਪਣੇ ਇਹਨਾਂ ਦੀ ਬੁਕਿੰਗ ਕਰਦੇ ਨੇ। ਪਰੰਤੂ ਹੁਣ ਜਿਵੇਂ ਪਤਾ ਲੱਗਿਆ ਕਿ ਜਿਹੜੀ ਕਿ ਹੈਲੀਕਾਪਟਰ ਮੁਹੱਈਆ ਕਰਾਉਣ ਵਾਲੀ ਪਵਨ ਹੰਸ ਕੰਪਨੀ ਹੈ, ਜਿਹਦੇ ਪਾਸ ਪੰਤਾਲੀ ਹੈਲੀਕਾਪਟਰ ਨੇ, ਉਹ ਸਾਰੇ ਉਹਨਾਂ ਦੇ ਤਕਰੀਬਨ ਬੁੱਕ ਹੋ ਚੁੱਕੇ ਨੇ। ਮੇਨ ਤੌਰ ਦੇ ਉੱਪਰ ਇਹਨਾਂ ਨੂੰ ਹੈਲੀਕਾਪਟਰ ਦੀ ਜੋ ਮੰਗ ਹੈ ਜਾਂ ਇਹਨਾਂ ਦੀ ਬੁਕਿੰਗ ਹੋਈ ਹੈ, ਵੱਡੇ ਪੱਧਰ ਦੇ ਉੱਪਰ ਭਾਰਤੀ ਜਨਤਾ ਪਾਰਟੀ ਵੱਲੋਂ ਹੋਈ ਹੈ ਤੇ ਦੂਸਰੀਆਂ ਪਾਰਟੀਆਂ ਵੀ ਇਸ ਤਰ੍ਹਾਂ ਆਪਣੇ ਹੈਲੀਕਾਪਟਰ ਬੁੱਕ ਕਰਕੇ ਆਪਣੇ ਵਰਕਰਾਂ ਪਾਸ ਆਪਣੇ ਹਲਕਿਆਂ ਦੇ ਵਿੱਚ ਪਹੁੰਚ ਕਰਨ ਦੇ ਲਈ, ਕਿਉਂਕਿ ਵੱਡੀਆਂ ਪਾਰਟੀਆਂ ਜਿਵੇਂ Congress ਪਾਰਟੀ ਨੇ ਵੀ ਲੜਨਾ Election, ਉਹਨਾਂ ਨੂੰ ਵੀ ਹੈਲੀਕਾਪਟਰਾਂ ਦੀ ਲੋੜ ਹੈ ਤੇ ਇਸੇ ਤਰ੍ਹਾਂ ਦੂਸਰੀਆਂ ਪਾਰਟੀਆਂ ਜਿਹੜੀਆਂ ਹੈਗੀਆਂ, ਸਮਾਜਵਾਦੀ ਪਾਰਟੀ ਹੈ, ਜਿਹੜੇ ਵੱਡੇ ਸੂਬੇ ਨੇ ਉੱਥੇ ਉਹਨਾਂ ਦੇ ਵਿੱਚ ਵੀ ਉਹਨਾਂ ਨੂੰ ਪਹੁੰਚ ਕਰਨ ਦੇ ਲਈ ਉਹਨਾਂ ਦੇ ਪੋਲੀਟੀਕਲ ਲੀਡਰਾਂ ਨੂੰ ਆਪਣੇ ਹੈਲੀਕਾਪਟਰ ਤੇ ਹਵਾਈ ਜਹਾਜ਼ਾਂ ਦੀ ਜ਼ਰੂਰਤ ਪੈਂਦੀ ਹੈ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ ਜਿਵੇਂ ਪਿਛਲੇ ਸਮੇਂ ਦੇ ਦੌਰਾਨ ਬੁੱਕ ਕਰਾਏ ਸਨ ਤੇ ਹੈਲੀਕਾਪਟਰ ਤੇ ਜਹਾਜ਼ਾਂ ਦੀ ਵਰਤੋਂ ਕਰਦੇ ਨੇ। ਇਹ ਭਾਰਤੀ ਜਨਤਾ ਪਾਰਟੀ ਵੱਲੋਂ ਕਿਉਂਕਿ ਉਹਨਾਂ ਦਾ ਇੱਕ ਰੂਲਿੰਗ ਪਾਰਟੀ ਆ, ਉਹਨਾਂ ਦੀ ਪਹੁੰਚ ਹੈ ਤੇ ਉਹਨਾਂ ਦਾ ਇਲਾਕੇ ਨੇ, ਇਸ ਕਰਕੇ ਉਹਨਾਂ ਦੇ ਵੱਡੇ ਲੀਡਰਾਂ ਨੂੰ ਜ਼ਰੂਰਤ ਹੈ, ਉਹ ਹੈਲੀਕਾਪਟਰ ਤੇ ਹਵਾਈ ਜਹਾਜ਼ ਬੁੱਕ ਕਰ ਰਹੇ ਨੇ। ਇਸ ਸੰਬੰਧ ਦੇ ਵਿੱਚ ਚੋਣ Election ਕਮਿਸ਼ਨ ਹੈ ਜਿਹੜਾ, ਉਹ ਵੀ ਇਹਦੇ ਉੱਪਰ ਪੂਰੀ ਨਜ਼ਰ ਰੱਖ ਰਿਹਾ, ਕਿਉਂਕਿ ਜਿਹੜਾ ਖਰਚਾ ਹੈ ਤੇ ਇਹਦੇ ਬਾਰੇ ਵੀ ਪੂਰੀ ਤਰ੍ਹਾਂ ਉਹਨਾਂ ਨੇ ਦੇਖਣਾ ਹੁੰਦਾ। ਇਸ ਕਰਕੇ ਜਿਵੇਂ Election ਕਮਿਸ਼ਨ ਵੱਲੋਂ ਕਿਹਾ ਗਿਆ ਕਿ ਉਹਨਾਂ ਨੇ ਸਾਰੀਆਂ ਅਥਾਰਟੀਆਂ ਨੂੰ, ਏਅਰਪੋਰਟ ਅਥਾਰਟੀ ਨੂੰ, ਏਅਰਪੋਰਟ ਦੇ ਨਾਲ ਸੰਬੰਧਿਤ ਹੋਰ ਜਿਹੜੀਆਂ ਏਅਰਲਾਈਨਸ ਦੀਆਂ ਜਿਹੜੀਆਂ ਹੈਗੀਆਂ, ਜਿਹੜੇ ਵਿਭਾਗ ਨੇ ਵੱਖੋ ਵੱਖਰੇ, ਉਹਨਾਂ ਨੂੰ ਪੂਰੀ ਤਰ੍ਹਾਂ ਇਸ ਪੱਖੋਂ ਸੁਚੇਤ ਕੀਤਾ ਗਿਆ ਤਾਂ ਜੋ ਇਹ ਖਰਚੇ ਨੂੰ ਪੂਰੀ ਤਰ੍ਹਾਂ ਉਹਨਾਂ ਦੇ Election ਖਰਚੇ ਦੇ ਵਿੱਚ ਸ਼ਾਮਲ ਕੀਤਾ ਜਾ ਸਕੇ ਵੀ ਕਿਹੜੀ ਪਾਰਟੀ ਨੇ ਕਿਹੜੇ ਕਿਹੜੇ ਨੇ ਕਿੰਨਾ ਕਿੰਨਾ ਟਾਈਮ ਦੇ ਲਈ ਹੈਲੀਕਾਪਟਰ ਜਾਂ ਚਾਰਟਰਡ ਪਲੇਨ ਦੀ ਵਰਤੋਂ ਕੀਤੀ ਹੈ। ਜੀ ਭਿੰਡਰ ਸਾਹਿਬ।
ਕਹਿਣ ਦਾ ਭਾਵ ਡਾਕਟਰ ਸਾਹਿਬ, ਜਿਹੜੇ ਜਹਾਜ਼ਾਂ ਉੱਤੇ ਸਫ਼ਰ ਕਰਨਾ, ਚੋਣ ਪ੍ਰਚਾਰ ਹੋਣਾ ਇੱਕ ਮਹਿੰਗਾ ਸੌਦਾ ਹੈ। ਤਾਂ ਪਿਛਲੇ ਸਮੇਂ ਇੱਕ ਮੀਡੀਆ ਬਰੀਫਿੰਗ ਦੇ ਵਿੱਚ ਰਾਹੁਲ ਗਾਂਧੀ ਨੇ ਦੋਸ਼ ਲਾਇਆ ਸੀ ਕਿ ਸੱਤਾ ਧਿਰ ਭਾਜਪਾ ਨੇ ਉਹਨਾਂ ਦੇ ਜਿਹੜੇ ਬੈਂਕਿੰਗ ਖਾਤੇ ਆ ਉਹ ਕਹਿਣ ਦਾ ਭਾਵ ਕਿ ਸੀਲ ਕਰਾਤੇ ਹੈ, ਫਰੀਜ਼ ਹੋ ਗਏ ਹੈ, ਲਿਹਾਜ਼ਾ ਉਹਨਾਂ ਨੂੰ ਬੜੀ ਦਿੱਕਤ ਹੈ। ਨਾਲ ਉਹਨਾਂ ਨੇ ਇੱਕ ਗੱਲ ਦੱਸੀ ਕਿ ਅਸੀਂ ਦੇਸ਼ ਭਰ ਦੇ ਵਿੱਚ ਕਹਿਣ ਦਾ ਭਾਵ ਕਿ ਦਿੱਲੀ ਤੋਂ ਵੱਖ-ਵੱਖ ਜਿਹੜੇ ਬੰਦੇ ਭੇਜਣੇ ਆ ਉਹਦੇ ਸਾਨੂੰ ਦਿੱਕਤ ਆ ਰਹੀ। ਕਹਿਣ ਦਾ ਭਾਵ ਕਿ ਜਿਹੜੀ ਲੰਮੀਆਂ ਉਡਾਰੀਆਂ ਦਿੱਲੀ ਤੋਂ ਉੱਡਦੀਆਂ ਵੱਡੇ ਵੱਡੇ ਲੀਡਰਾਂ ਦੀਆਂ, ਉਹ ਜਹਾਜ਼ਾਂ ਉੱਤੇ ਹੀ ਉੱਡਦੀਆਂ। ਤੇ ਫਿਰ ਬਾਕੀ ਹੈ ਕਿ ਜਿਹੜੀ ਜਹਾਜ਼ਾਂ ਦੀਆਂ ਕੰਪਨੀਆਂ ਨੇ ਉਹ ਐਤਕੀ ਚਾਹੇ ਉਹਨਾਂ ਨੇ ਜਿੰਨਾ ਮਰਜ਼ੀ ਜਹਾਜ਼ਾਂ ਦਾ ਪ੍ਰਬੰਧ ਕੀਤਾ ਹੋਵੇ, ਪਰ ਫਿਰ ਵੀ ਬੁਕਿੰਗ ਫੁੱਲ ਹੋ ਗਈ ਹੈ। ਚਾਰਟਰਡ ਪਲੇਨ ਤੇ ਹੈਲੀਕਾਪਟਰਾਂ ਦੀ ਵੱਡੇ ਪੱਧਰ ਉੱਤੇ ਮੰਗ ਹੈ। ਪਰ ਡਾਕਟਰ ਸਾਹਿਬ, ਇਹ ਇੰਨਾ ਮਹਿੰਗਾ ਸੌਦਾ ਜਿਹੜੀਆਂ ਛੋਟੀਆਂ ਪਾਰਟੀਆਂ ਨੇ ਉਹਨਾਂ ਲਈ ਤਾਂ ਨਹੀਂ ਵਾਰਾ ਖਾਂਦਾ ਹੋਏਗਾ। ਤੇ ਜੇਕਰ Punjab ਦੀ ਗੱਲ ਕਰ ਲਈਏ, ਜਿੱਦਾਂ ਡਾਕਟਰ ਸਾਹਿਬ ਤੁਸੀਂ ਦੱਸਿਆ ਕਿ ਪੁਰਾਣੇ ਸਮੇਂ ਮਹਾਰਾਜਾ ਫਰੀਦਕੋਟ, ਪਟਿਆਲਾ ਰਿਆਸਤ, ਇਹਨਾਂ ਕੋਲ ਆਪਣੇ ਜਹਾਜ਼ ਸੀ। ਜੇਕਰ ਸਿਆਸੀ ਲਿਹਾਜ਼ ਦੀਆਂ Punjab ਦੀਆਂ ਸ਼ਖਸੀਅਤਾਂ ਵੱਲ ਝਾਤ ਮਾਰੀਏ ਤਾਂ ਕੈਪਟਨ ਅਮਰਿੰਦਰ ਸਿੰਘ ਤੇ ਸ਼ਾਇਦ ਇੱਕ ਪੁਰਾਣੇ ਵੱਡੇ ਆਗੂ ਰਵੀ ਇੰਦਰ ਸਿੰਘ, ਉਹਨਾਂ ਦੇ ਕੋਲ ਹੀ ਸ਼ਾਇਦ ਆਪਣੇ ਜਹਾਜ਼ ਸੀ। ਜੀ
ਭਿੰਡਰ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਪਿਛਲੇ ਸਮੇਂ ਦੇ ਦੌਰਾਨ ਕੈਪਟਨ ਅਮਰਿੰਦਰ ਸਿੰਘ ਤੇ ਪਰਿਵਾਰ ਅਤੇ ਸਰਦਾਰ ਰਵੀ ਇੰਦਰ ਸਿੰਘ ਪਾਸ ਆਪਣੇ ਜਹਾਜ਼ ਸਨ। ਇਹ ਇਹ ਕਿਉਂਕਿ ਪਿਛਲੇ ਜਿਹੜੀ ਜਿਸ ਤਰ੍ਹਾਂ ਡੈਮੋਕ੍ਰੇਸੀ ਦੇ ਵਿੱਚ ਨਵੇਂ ਚਿਹਰੇ ਆਉਂਦੇ ਰਹੇ ਨੇ ਤੇ ਪੁਰਾਣੇ ਚਿਹਰੇ ਪਾਸੇ ਜਾਂਦੇ ਰਹੇ ਨੇ, ਇਸ ਤਰ੍ਹਾਂ ਨਵੇਂ ਨਵੀਂ ਤਰ੍ਹਾਂ ਦੀ ਡਿਵੈਲਪਮੈਂਟ ਵੀ ਹੁੰਦੀ ਰਹੀ ਹੈ Punjab ਦੇ ਵਿੱਚ ਇਸ ਤਰ੍ਹਾਂ ਦੀ, ਕਿਉਂਕਿ Punjab ਇੱਕ ਵੈਸੇ ਵੀ ਛੋਟਾ ਸੂਬਾ ਹੈ ਇੱਥੇ, ਕਿਉਂਕਿ ਇਹ ਇਹ ਇਹਦੇ ਅਪਰੋਚ ਕਰਨ ਦੇ ਲਈ ਕਿਸੇ ਜਗ੍ਹਾ ਤੋਂ ਵੀ ਬਾਈ ਰੋਡ ਮੁੜਿਆ ਜਾ ਸਕਦਾ ਛੇਤੀ, ਤੇ ਪਰ ਫਿਰ ਵੀ ਜਦੋਂ ਮੁੱਖ ਮੰਤਰੀ ਹੁੰਦੇ ਨੇ ਉਹਨਾਂ ਪਾਸ ਆਪਣੇ ਹੈਲੀਕਾਪਟਰ ਜਾਂ ਜਹਾਜ਼ ਉਹ ਵਰਤਦੇ ਰਹਿੰਦੇ ਨੇ। ਹੈਲੀਕਾਪਟਰ ਦੀ ਵਰਤੋਂ ਤਾਂ ਜਿਸ ਤਰ੍ਹਾਂ ਕਿ ਮੌਜੂਦਾ ਮੁੱਖ ਮੰਤਰੀ ਅਤੇ ਇਸ ਤੋਂ ਪਹਿਲੇ ਮੁੱਖ ਮੰਤਰੀ ਵੀ ਲਗਾਤਾਰ ਨਿਰੰਤਰ ਕਰਦੇ ਰਹੇ ਨੇ ਉਹ ਸਰਕਾਰੀ ਕੰਮਾਂ ਦੇ ਲਈ, ਕਿਉਂਕਿ ਵਕਤ ਨਹੀਂ ਹੁੰਦਾ, ਇਸ ਦੇ ਲਈ ਇਹਨਾਂ ਨੇ ਅਪਰੋਚ ਕਰਨਾ ਹੁੰਦਾ ਤੇ ਪਹੁੰਚ ਪਹੁੰਚ ਕਰਨੀ ਹੁੰਦੀ ਹੈ ਤੇ ਆਪਣੇ ਦਫ਼ਤਰ ਪਹੁੰਚਣਾ ਹੁੰਦਾ ਵਾਪਸੀ ਦੇ ਉੱਪਰ, ਇਸ ਤਰ੍ਹਾਂ ਦੀ ਵਰਤੋਂ ਹੁੰਦੀ ਰਹੀ ਹੈ। ਪਰੰਤੂ ਚੋਣਾਂ ਦਾ ਜਿਹੜਾ ਇੱਕ ਮੈਦਾਨੇ ਜੰਗ ਦੇ ਵਿੱਚ ਪੂਰੀ ਤਰ੍ਹਾਂ ਦਾ ਭਖਿਆ ਹੋਇਆ ਤੇ ਜਿਹੜੀਆਂ ਵੱਡੀਆਂ ਰਾਸ਼ਟਰੀ ਪਾਰਟੀਆਂ ਨੇ ਜਿਹੜੀਆਂ ਕਿ ਹੋਰ ਮੀਨਸ ਦੇ ਰਾਹੀਂ ਇਸ ਤਰ੍ਹਾਂ ਪਹੁੰਚ ਨਹੀਂ ਕਰ ਸਕਦੇ, ਜੇ ਬਾਈ ਰੇਲ ਜਾਂ ਬਾਈ ਰੋਡ ਜਾਂ ਫਿਰ ਬਾਈ ਏਅਰ ਵੀ ਜਾਣ ਤਾਂ ਉਹਦੇ ਤੇ ਵੀ ਉਹਨਾਂ ਨੂੰ ਅੱਗੇ ਆਪਣੇ ਡੈਸਟੀਨੇਸ਼ਨ ਤੇ ਪਹੁੰਚਣ ਦੇ ਲਈ ਸਮਾਂ ਲੱਗਦਾ। ਇਸ ਲਈ ਉਹ ਸਿੱਧੇ ਹੈਲੀਕਾਪਟਰ ਆਪਣੇ ਜਾਂ ਇਸ ਤਰ੍ਹਾਂ ਦੇ ਚਾਰਟਰਡ ਪਲੇਨ ਹਾਇਰ ਕਰਦੇ ਨੇ ਤੇ ਤਾਂ ਜੋ ਇੱਕ ਦਿਨ ਦੇ ਵਿੱਚ ਵੱਧ ਤੋਂ ਵੱਧ ਰੈਲੀਆਂ ਨੂੰ ਸੰਬੋਧਨ ਕਰ ਸਕਣ। ਇਸ ਦੇ ਲਈ ਇਹਨਾਂ ਹੈਲੀਕਾਪਟਰਾਂ ਤੇ ਜਹਾਜ਼ਾਂ ਦੀ ਮੰਗ ਵੱਧ ਰਹੀ ਹੈ। ਤੇ ਦੂਸਰੇ ਜਿਸ ਤਰ੍ਹਾਂ ਦੀ ਰਾਜਨੀਤੀ ਦੇ ਵਿੱਚ ਇੰਨਾ ਤੇਜ਼ੀ ਆ ਰਹੀ ਹੈ, ਇਹਦੇ ਲਈ ਜ਼ਰੂਰੀ ਹੁੰਦਾ ਕਿ ਵੱਡੇ ਲੀਡਰ ਦਾ ਹਰੇਕ ਹਲਕੇ ਦੇ ਵਿੱਚ ਦੌਰਾ ਕਰਾਇਆ ਜਾਵੇ ਤਾਂ ਜੋ ਵੋਟਰਾਂ ਨੂੰ ਖਿੱਚਿਆ ਜਾ ਸਕੇ। ਇਸ ਕਾਰਨ ਵੀ ਜ਼ਿਆਦਾ ਮੰਗ ਹੋ ਰਹੀ ਹੈ। ਜੀ
ਹੂੰ ਬਿਲਕੁਲ ਡਾਕਟਰ ਸਾਹਿਬ, ਤੁਸੀਂ ਚੋਣਾਂ ਨੂੰ ਇੱਕ ਜੰਗ ਦੇ ਮੈਦਾਨ ਨਾਲ ਲੈ ਰਹੇ ਹੋ, ਤਾਂ ਪੁਰਾਣੇ ਸਮੇਂ ਕਹਿ ਕਹਿ ਲਈਏ ਕਿ ਹੁਣ ਤਾਂ ਸੱਤਾ ਲਈ ਜਿਹੜੇ ਚੋਣ ਹੁੰਦੀ ਹੈ, ਵੋਟ ਹੁੰਦੀ ਹੈ ਲੋਕਤੰਤਰ ਦੇ ਵਿੱਚ, ਪੁਰਾਣੇ ਸਮੇਂ ਰਾਜਿਆਂ ਦੀ ਜੰਗ ਹੁੰਦੀ ਸੀ ਇੱਕ ਦੂਜੇ ਦੇ ਖਿਲਾਫ। ਤਾਂ ਜਦੋਂ ਉਹ ਸੱਤਾ ਪ੍ਰਾਪਤੀ ਰਾਜਿਆਂ ਦੀ ਜਿਹੜੇ ਜਦੋਂ ਜੰਗ ਸੀ ਹੁੰਦੀ, ਤਾਂ ਫਿਰ ਜਿਵੇਂ ਹੁਣ ਵੱਡੇ ਵੱਡੇ ਜਹਾਜ਼ ਬੁੱਕ ਹੁੰਦੇ ਹੈ, ਤਾਂ ਉਸ ਵੇਲੇ ਵੱਡੇ ਵੱਡੇ ਮਹਿੰਗੇ ਰਥ, ਕਈ ਕਈ ਘੋੜਿਆਂ ਵਾਲੇ ਰਥ ਉਹ ਮੈਦਾਨ ਦੇ ਵਿੱਚ ਫਿਰ ਜੂਝਦੇ ਸੀ। ਫਿਰ ਜਾ ਕੇ ਕਿਸੇ ਨੂੰ ਬੜੇ ਵੱਡੇ ਨੁਕਸਾਨ ਤੋਂ ਬਾਅਦ, ਕਹਿਣ ਦਾ ਭਾਵ ਕਿ ਕਈ ਘੋੜਿਆਂ ਦਾ ਨੁਕਸਾਨ, ਕਈ ਮਨੁੱਖਾਂ ਦਾ ਨੁਕਸਾਨ, ਕਈ ਹਥਿਆਰਾਂ ਦਾ ਨੁਕਸਾਨ, ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਉਧਰ ਉਧਰੀ ਸੈਨਾ ਦਾ ਨੁਕਸਾਨ ਹੋਣ ਤੋਂ ਬਾਅਦ, ਵੱਡਾ ਲਹੂ ਲੁਹਾਨ ਡੁੱਲਣ ਤੋਂ ਬਾਅਦ ਜਾ ਕੇ ਇੱਕ ਰਾਜਾ ਫਿਰ ਅਗਲੀ ਸੱਤਾ ਕਾਇਮ ਕਰਦਾ ਸੀ। ਜਦੋਂ ਕਿ ਹੁਣ ਲੋਕਤੰਤਰ ਦੇ ਵਿੱਚ ਅਜਿਹਾ ਨਹੀਂ।
ਸਿਰਫ ਜਿਹੜੀ ਮਾਨਸਿਕ ਸੋਚ ਹੈ ਉਸਨੇ ਹੀ ਦੇਸ਼ ਦੀ ਜਿਹੜੀ ਹਕੂਮਤ ਹੈ ਉਹਦੀ ਵਾਗਡੋਰ ਸੌਂਪਣ ਦਾ ਨਿਰਣਾ ਕਰ ਦੇਣਾ ਹੈ। ਮਤਦਾਨ ਆਪਣੀ ਮੱਤ ਦੇ ਮੁਤਾਬਕ। ਹੁਣ ਦੇਖਣਾ ਹੋਵੇਗਾ ਕਿ ਅਗਲੇ ਸਮੇਂ ਜਿਹੜੀ ਹੈ ਮਤ ਦੇਸ਼ ਭਰ ਦੀ ਉਹ ਕਿਸ ਤਰ੍ਹਾਂ ਦੀ ਰਹਿੰਦੀ ਹੈ। ਚਾਰ ਜੂਨ ਨੂੰ ਅਜਿਹਾ ਸਾਰਾ ਕੁਝ, ਅਜਿਹੇ ਕਿੱਸੇ ਸਾਰੇ ਵੱਖ-ਵੱਖ ਰਾਜਾਂ ਦੇ ਇਨਕਲੂਡ Punjab ਉਹ ਬਾਹਰ ਆ ਜਾਣਗੇ। ਡਾਕਟਰ ਸਾਹਿਬ, ਇਨੀ ਦਿਨੀ ਜੇਕਰ ਆਪਾਂ ਚੋਣਾਂ ਉੱਤੇ ਹੀ ਗੱਲ ਰੱਖੀਏ ਤਾਂ ਵੱਡੇ ਪੱਧਰ ਉੱਤੇ ਚਰਚਾ ਹੈ ਉਮੀਦਵਾਰਾਂ ਦੀ, ਕਿਹੜੇ-ਕਿਹੜੇ ਹੋਣਗੇ। ਜੇਕਰ ਆਪਾਂ Akali Dal ਦੀ ਗੱਲ ਕਰ ਲਈਏ ਤਾਂ ਇਸ ਵੇਲੇ ਭਾਵੇਂ ਦਸ ਸੀਟਾਂ ਉੱਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਰੇੜਕੇ ਦੇ ਅੰਸ਼ ਜ਼ਰੂਰ ਨੇ, ਪਰੰਤੂ ਤਿੰਨ ਸੀਟਾਂ ਸਾਫ਼ ਨੇ। ਜੇਕਰ ਕਹਿ ਲਈਏ ਇਹ ਤਿੰਨ ਸੀਟਾਂ ਕਿ ਐਲਾਨੀਆਂ ਗਈਆਂ ਨੇ ਤਾਂ ਸ਼ਾਇਦ ਕੋਈ ਅਤਕਥਨੀ ਨਾ ਹੋਏਗੀ, ਸਿਰਫ ਰਸਮੀ ਐਲਾਨ ਹੋਣਾ ਹੀ ਬਾਕੀ ਪਿੱਛੇ ਹੋਏਗਾ। ਜਿਨ੍ਹਾਂ ਦੇ ਵਿੱਚ ਪਟਿਆਲਾ ਤੋਂ nk sharma ਜਿਹੜੇ ਕਿ ਟਕਸਾਲੀ ਅਕਾਲੀ ਨੇ, ਤੇ ਉਧਰ ਅੰਮ੍ਰਿਤਸਰ ਸਾਹਿਬ ਤੋਂ anil joshi ਤੇ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ, ਇਹ ਤਿੰਨ ਚਿਹਰੇ, ਤਿੰਨ ਉਮੀਦਵਾਰ ਐਲਾਨੇ ਹੀ ਮੰਨੇ ਜਾ ਸਕਦੇ ਨੇ। ਭਾਵੇਂ ਕਿ ਵੱਖ-ਵੱਖ ਸੰਭਾਵੀ ਉਮੀਦਵਾਰਾਂ ਨੇ ਚੋਣ ਪ੍ਰਚਾਰ ਵਿੱਢਿਆ ਹੋਇਆ ਆਪਣੇ ਆਪਣੇ ਪੱਧਰ ਉੱਤੇ, ਪਰੰਤੂ ਉਹਨਾਂ ਦੀ ਜਿਹੜੀ ਹੈ ਅਨਾਉਂਸਮੈਂਟ ਦੇ ਵਿੱਚ ਕੋਈ ਰੇੜਕਾ ਜ਼ਰੂਰ ਹੈ ਕਿਤੇ ਨਾ ਕਿਤੇ ਸਾਰੀਆਂ ਸੀਟਾਂ ਉੱਤੇ, ਦਸੇ ਦੀਆਂ ਦਸਾਂ ਸੀਟਾਂ ਉੱਤੇ। ਪਰੰਤੂ ਤਿੰਨ ਸੀਟਾਂ ਨੂੰ ਜੇਕਰ ਆਪਾਂ ਐਲਾਨੀਆਂ ਮੰਨ ਲਈਏ ਕਿ ਸਿਰਫ ਰਸਮੀ ਐਲਾਨ ਹੀ ਹੋਣਾ ਬਾਕੀ ਹੈ, ਤਾਂ ਸ਼ਾਇਦ ਕੋਈ ਅਤਕਥਨੀ ਨਹੀਂ ਹੋਏਗੀ। ਤੇ ਅੱਗੇ ਆਈਏ ਡਾਕਟਰ ਸਾਹਿਬ, ਆਪਾਂ ਭਾਰਤੀ ਜਨਤਾ ਪਾਰਟੀ ਪਹਿਲੀ ਵਾਰ Punjab ਦੇ ਵਿੱਚ ਇੱਕ ਲੋਕ ਸਭਾ ਦਾ ਪਿੜ ਖੁਦ ਮੱਲ ਰਹੀ ਹੈ ਆਮ ਚੋਣਾਂ ਦਾ। ਭਾਵੇਂ ਕਿ ਜਿਹੜੀਆਂ ਜਿਮਨੀ ਦੋ Punjab ਦੇ ਵਿੱਚ ਚੋਣਾਂ ਹੋਈਆਂ ਉਹਦੇ ਵਿੱਚ ਭਾਜਪਾ ਆਪਣੇ ਪੱਧਰ ਉੱਤੇ ਉਤਰੀ। ਹੁਣ ਵੇਖਣਾ ਹੋਵੇਗਾ ਕਿ ਆਪਣੇ ਇਕੱਲੇ ਪੱਧਰ ਉੱਤੇ, ਕਿਉਂਕਿ ਕਈ ਵਰੇ ਪਹਿਲਾਂ Akali Dal ਨਾਲ ਗੱਠਜੋੜ ਹੁੰਦਾ ਰਿਹਾ, ਸੀਟਾਂ ਦੀ ਵੰਡ ਭਾਜਪਾ ਕੋਲ ਤਿੰਨ ਰਹੀ, ਐਤਕੀ ਭਾਜਪਾ ਤੇਰਾਂ ਸੀਟਾਂ ਉੱਤੇ ਆਪਣੀ ਜ਼ੋਰ ਅਜਮਾਇਸ਼ ਕਰ ਰਹੀ ਹੈ। ਤੇ ਪਟਿਆਲਾ ਸੀਟ, ਪਟਿਆਲਾ ਲੋਕ ਸਭਾ ਹਲਕਾ ਭਾਜਪਾ ਦੇ ਲਿਹਾਜ਼ ਤੋਂ ਬੜਾ ਅਹਿਮ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਜਦੋਂ Congress ਤੋਂ ਲਾਂਭੇ ਹੋਏ ਜਾਂ ਹਟਾਏ ਗਏ ਤਾਂ ਉਹਨਾਂ ਨੇ ਆਪਣੀ Punjab ਲੋਕ Congress ਕਾਇਮ ਕੀਤੀ ਤੇ ਭਾਜਪਾ ਨਾਲ ਸਮਝੌਤਾ ਕੀਤਾ। ਭਾਜਪਾ ਨਾਲ ਤੀਜੀ ਪਾਰਟੀ ਪਿਛਲੇ ਵਿਧਾਨ ਸਭਾ ਚੋਣ ਪਿੜ ਦੇ ਵਿੱਚ Shiromani Akali Dal ਸੰਯੁਕਤ ਸੁਖਦੇਵ ਸਿੰਘ ਢੀਂਡਸਾ ਵਾਲੀ ਵੀ ਆਈ। ਤਿੰਨ ਧਿਰੀ ਇੱਕ ਗੱਠਜੋੜ ਬਣਿਆ, ਜਿਹੜੀ ਹੈ ਵਿਧਾਨ ਸਭਾ ਚੋਣ ਪਿੜ ਜਿਹੜੀ ਵੀਹ ਸੌ ਬਾਈ ਦੇ ਵਿੱਚ ਹੋਈ ਹੈ, ਤਾਂ ਕੈਪਟਨ ਅਮਰਿੰਦਰ ਸਿੰਘ ਬੁਰੀ ਤਰ੍ਹਾਂ ਮਾਤ ਖਾ ਗਏ, ਈਵਨ ਕਿ ਜ਼ਮਾਨਤ ਵੀ ਜ਼ਬਤ ਹੋ ਗਈ। ਹੁਣ ਭਾਜਪਾ ਜਿਹੜੀ ਹੈ Punjab ਲੋਕ Congress ਕੈਪਟਨ ਅਮਰਿੰਦਰ ਸਿੰਘ ਦੀ, ਉਹ ਭਾਜਪਾ ਦੇ ਵਿੱਚ ਪੂਰੀ ਤਰ੍ਹਾਂ ਮਰਜ ਹੈ। Shiromani Akali Dal ਸੰਯੁਕਤ ਵਾਪਸ ਚਲਾ ਗਿਆ ਆਪਣੀ ਪਿਤਰੀ ਪਾਰਟੀ Akali Dal ਦੇ ਵਿੱਚ, ਸੁਖਦੇਵ ਸਿੰਘ ਢੀਂਡਸਾ ਹੋਰੀ। ਤੇ ਮਗਰ ਕਹਿ ਲਈਏ ਕਿ Congress ਦਾ ਇੱਕ ਅੰਸ਼ ਤੇ ਬਾਕੀ ਟਕਸਾਲੀ ਭਾਜਪਾ, ਭਾਰਤੀ ਜਨਤਾ ਪਾਰਟੀ ਅਜਮਾਇਸ਼ ਪੀਰੀਅਡ ਦੇ ਵਿੱਚ ਲੋਕ ਸਭਾ ਆਮ ਚੋਣ ਜਿਹੜੀ ਹੈ ਦੇਸ਼ ਦੀ Punjab ਦੇ ਲਿਹਾਜ਼ ਤੋਂ। ਜੇਕਰ ਪਟਿਆਲਾ ਦੀ ਗੱਲ ਕਰ ਰਹੇ ਹਾਂ ਤਾਂ ਪਟਿਆਲਾ ਦੇ ਵਿੱਚ ਪਿਛਲੇ ਵਿਧਾਨ ਸਭਾ ਚੋਣ ਪਿੜ ਦੇ ਵਿੱਚ ਭਾਜਪਾ ਨੂੰ ਸਭ ਤੋਂ ਘੱਟ ਵੋਟਾਂ ਪੰਜ ਦਸ਼ਮਲਵ ਚਾਰ ਫੀਸਦੀ ਹੀ ਪਈਆਂ। ਕੈਪਟਨ ਅਮਰਿੰਦਰ ਸਿੰਘ ਦੀ ਜ਼ਮਾਨਤ ਜ਼ਬਤ ਹੋ ਗਈ, ਜਿਨ੍ਹਾਂ ਨੇ ਉਦੋਂ Punjab ਲੋਕ Congress ਬਣਾਈ ਸੀ ਤੇ ਨਾਲ ਭਾਜਪਾ ਸੀ ਵੱਡੀ ਪਾਰਟੀ। ਈਵਨ ਕਿ ਭਾਜਪਾ ਦੇ ਵੱਡੇ ਆਗੂ ਪਟਿਆਲਾ ਦੇ ਵਿੱਚ ਚੋਣ ਪ੍ਰਚਾਰ ਲਈ ਵੀ ਆਏ, ਇੱਥੋਂ ਤੱਕ ਕਿ ਰਾਜਨਾਥ ਸਿੰਘ ਰੱਖਿਆ ਮੰਤਰੀ, ਉਹ ਵੀ ਪਟਿਆਲਾ ਚੋਣ ਪ੍ਰਚਾਰ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਪ੍ਰਚਾਰ ਲਈ ਆਏ, ਹੋਰ ਵੀ ਵੱਡੇ ਆਗੂ, ਤੇ ਵੋਟ ਫੀਸਦੀ ਬੜੀ ਘੱਟ ਤੇ ਕੈਪਟਨ ਅਮਰਿੰਦਰ ਸਿੰਘ ਦੀ ਜ਼ਮਾਨਤ ਵੀ ਜ਼ਬਤ ਹੋ ਗਈ ਸੀ। ਆਪ ਨੇ ਵੱਡੀ ਵੱਡੀ ਬਾਜੀ ਮਾਰੀ, ਉਦੋਂ ਅਜੀਤਪਾਲ ਸਿੰਘ ਕੋਹਲੀ ਜਿੱਤੇ ਤਾਂ ਅੜਤਾਲੀ ਦਸ਼ਮਲਵ ਚਾਰ ਫੀਸਦੀ ਜਿਹੜੀ VOTING ਉਹ ਆਪ ਲੈਣ ਦੇ ਵਿੱਚ ਕਾਮਯਾਬ ਹੋ ਗਈ। ਕਹਿਣ ਦਾ ਭਾਵ ਕਿ ਵੋਟਾਂ ਦਾ ਤੂਫਾਨ ਇੱਕ ਝੁੱਲਿਆ ਤੇ ਆਪ ਦੇ ਹੱਕ ਦੇ ਵਿੱਚ ਭੁਗਤਿਆ। ਤੇ Congress ਕਿਉਂਕਿ ਪਿਛਾ ਪਿਛਲੇ ਸਮੇਂ ਪੰਜ ਸਾਲ ਰਾਜ ਕੀਤਾ Congress ਨੇ, Congress ਦਾ ਵੀ ਵੱਡਾ ਆਧਾਰ ਸੀ, ਸੋਲਾਂ ਦਸ਼ਮਲਵ ਅੱਠ ਫੀਸਦੀ VOTING Congress ਨੂੰ ਨਸੀਬ ਹੋਈ ਤੇ Shiromani Akali Dal ਜਿਹੜੀ ਇਕੱਲੇ ਤੌਰ ਤੇ ਉਸ ਸਮੇਂ ਅੱਡ, ਕਹਿਣ ਦਾ ਭਾਵ ਭਾਜਪਾ ਤੋਂ ਅਲੱਗ ਹੋ ਕੇ ਵਿਚਰੀ, ਤਾਂ ਅਠਾਰਾਂ ਦਸ਼ਮਲਵ ਨੌ ਫੀਸਦੀ, ਕਹਿਣ ਦਾ ਭਾਵ ਉੱਨੀ ਫੀਸਦੀ ਦੇ ਕਰੀਬ ਇਹ Shiromani Akali Dal VOTING ਲਿਜਾਣ ਦੇ ਵਿੱਚ ਕਾਮਯਾਬ ਹੋ ਗਈ ਰਹੀ ਸੀ। ਪਟਿਆਲੇ ਦੀ ਆਪਾਂ ਗੱਲ ਕਰ ਰਹੇ ਹਾਂ, ਲੋਕ ਸਭਾ ਜਿਹੜਾ ਪਿੜ ਹੈ, ਤੇ ਹੁਣ ਦੇਖਣ ਵਾਲੀ ਗੱਲ ਹੈ ਕਿ ਭਾਜਪਾ ਐਤਕੀ ਇਕੱਲੇ ਤੌਰ ਤੇ ਮੈਦਾਨ ਮੱਲ ਰਹੀ ਹੈ, ਕੀ ਰਿਸਪੌਂਸ ਰਹਿਣ ਵਾਲਾ ਹੈ। ਪਰਨੀਤ ਕੌਰ ਇਸ ਵੇਲੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਦੇ ਪਤਨੀ, ਉਹ ਜਿਹੜੇ ਭਾਜਪਾ ਦੇ ਉਮੀਦਵਾਰ ਨੇ। ਡਾਕਟਰ ਸਾਹਿਬ, ਅਜਿਹੇ ਸਾਰੇ VOTING ਫੀਸਦੀ ਤੇ ਹੋਰ ਤਾਣੇ ਬਾਣੇ ਨੂੰ ਕਿਵੇਂ ਦੇਖਦੇ ਹੋ ਜੀ?
ਭਿੰਡਰ ਸਾਹਿਬ, ਪਟਿਆਲਾ ਨਾ ਤਾਂ ਸ਼ਹਿਰੀ ਖੇਤਰ ਹੈ ਤੇ ਨਾ ਹੀ ਦਿਹਾਤੀ ਖੇਤਰ, ਰਲਵਾਂ ਮਿਲਵਾਂ ਖੇਤਰ ਹੈ। ਇਹਦੇ ਵਿੱਚ ਬਰਾਬਰ ਤਕਰੀਬਨ ਜਿੰਨੇ ਵੱਡਾ ਸ਼ਹਿਰ ਪਟਿਆਲੇ ਦੀ ਹੈ, ਨਾਭਾ, ਰਾਜਪੁਰਾ ਤੇ ਬਾਕੀ ਜਿਹੜੇ ਪੇਂਡੂ ਹਲਕੇ ਨੇ ਕਿ ਘਨੌਰ, ਜਿਸ ਤਰ੍ਹਾਂ ਕਿ ਸਨੌਰ, ਇਹ ਇਹ ਪੇਂਡੂ ਹਲਕਾ ਹੈ ਕਿ ਜਿਹਦੇ ਵਿੱਚ ਵੱਧ ਤੋਂ ਵੱਧ ਕਿਸਾਨੀ ਡੋਮੀਨੇਟ ਕਰਦੀ ਹੈ। ਤੇ ਹੁਣ ਕਿਸਾਨ ਯੂਨੀਅਨਾਂ ਦਾ ਮੋਰਚੇ ਲੱਗੇ ਹੋਏ ਨੇ, ਭਾਰਤੀ ਕਿਸਾਨ ਯੂਨੀਅਨ ਵਿਰੋਧ ਦੇ ਵਿੱਚ ਆ ਰਹੀ ਹੈ। ਇਸ ਤਰ੍ਹਾਂ ਦੇ ਪ੍ਰਭਾਵ ਦੇ ਵਿੱਚ ਇਹ ਜੇਕਰ ਭਾਰਤੀ ਜਨਤਾ ਪਾਰਟੀ ਦੀ ਉਸ ਵੇਲੇ ਇੰਨੀ ਘੱਟ VOTING ਸੀ ਤੇ ਹੁਣ ਇਹ ਕਿਸ ਤਰ੍ਹਾਂ ਵਧੂਗੀ ਇਕੱਲੇ ਤੌਰ ਦੇ ਉੱਪਰ ਜਿਹਦੇ ਕਿ
ਹਾਂ ਬਿਲਕੁਲ ਡਾਕਟਰ ਸਾਹਿਬ, ਜਿਹੜਾ ਤੁਹਾਡੇ ਕੋਲ ਬਿਊਰੋ ਦਿੱਤਾ ਹੈ ਫੀਸਦੀ ਦਾ ਤਾਂ ਉਹ ਪਟਿਆਲੇ ਜ਼ਿਲ੍ਹੇ ਦਾ ਹੈ, ਵਿਧਾਨ ਸਭਾ ਪਿੜ ਵੀਹ ਸੌ ਬਾਈ ਦਾ। ਜੀ।
ਤੇ ਇਸ ਸੰਦਰਭ ਦੇ ਵਿੱਚ ਕਿਉਂਕਿ ਜਿਹੜੀਆਂ ਬਦਲਦੀਆਂ ਹਾਲਤਾਂ ਨੇਗੀਆਂ, ਇਹਨਾਂ ਦੇ ਵਿੱਚ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਰੋਸ ਹੈ ਕਿਸਾਨੀ ਦੇ ਵਿੱਚ, ਜੇਕਰ ਕਿਸਾਨੀ ਇਸ ਤਰ੍ਹਾਂ ਹੀ ਕਿਸਾਨ ਜਥੇਬੰਦੀਆਂ ਇਸ ਤਰ੍ਹਾਂ ਹੀ ਇਕੱਠੀਆਂ ਹੋ ਕੇ ਇਕਜੁੱਟ ਹੋ ਕੇ ਵਿਰੋਧ ਦੇ ਵਿੱਚ ਹੋਰ ਵੀ ਉਗਰ ਰੂਪ ਦੇ ਵਿੱਚ ਉਤਰ ਆਈਆਂ, ਤਾਂ ਭਾਰਤੀ ਜਨਤਾ ਪਾਰਟੀ ਦੇ ਵੋਟ ਬੈਂਕ ਨੂੰ ਲਾਜ਼ਮੀ ਤੌਰ ਤੇ ਖੋਰਾ ਲੱਗੇਗਾ, ਇਹ ਇਹ ਸਪਸ਼ਟ ਲੱਗ ਰਿਹਾ ਹੈਗਾ। ਦੂਸਰੇ ਪਾਸੇ ਬੇਸ਼ੱਕ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦਾ, ਮਹਾਰਾਣੀ ਪ੍ਰਨੀਤ ਕੌਰ ਦਾ ਆਪਣਾ ਪਿਛਲਾ ਸਮਾਂ ਦਾ ਆਪਣੇ ਉਹਨਾਂ ਦੇ ਸੰਪਰਕ ਨੇ, ਉਹਨਾਂ ਦਾ ਆਪਣਾ ਪ੍ਰਭਾਵ ਵੀ ਹੈ, ਉਹ ਕਿੰਨਾ ਕੁ ਪ੍ਰਭਾਵਿਤ ਕਰ ਸਕਣਗੇ ਵੋਟਾਂ ਨੂੰ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਕਿਉਂਕਿ ਬੇਸ਼ੱਕ ਉਹ Congress ਦਾ ਉਹਨਾਂ ਦਾ ਪਿਛੋਕੜ ਆ, ਕਾਂਗਰਸੀ ਹਲਕਿਆਂ ਦੇ ਵਿੱਚ ਉਹਨਾਂ ਦੀ ਪਹੁੰਚ ਵੀ ਹੈਗੀ ਆ, ਉੱਥੋਂ ਕਿੰਨੀ ਵੋਟ ਖਿੱਚਣਗੇ ਤੇ ਅਕਾਲੀ ਹਲਕਿਆਂ ਦੇ ਵਿੱਚੋਂ ਕਿੰਨੀ ਕੁ ਉਹ ਕਰਨਗੇ, ਇਹ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੋਏਗਾ। ਪਰੰਤੂ ਜੇਕਰ ਦੇਖਿਆ ਜਾਵੇ ਤਾਂ ਹਾਲ ਦੀ ਘੜੀ ਭਾਰਤੀ ਜਨਤਾ ਪਾਰਟੀ ਨੂੰ ਜਿਸ ਤਰ੍ਹਾਂ ਕਿ ਕਿਸਾਨੀ ਵੱਲੋਂ ਵਿਰੋਧ ਉੱਠ ਰਿਹਾ ਤੇ ਕਈ ਹੋਰ ਧਿਰਾਂ ਦੇ ਵੱਲੋਂ ਵੀ ਜਿਸ ਤਰ੍ਹਾਂ ਵਿਰੋਧ ਉੱਠ ਰਿਹਾ, ਤੇ ਇਹਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਗ੍ਰਾਫ ਜ਼ਿਆਦਾ ਉੱਚਾ ਉੱਠਣ ਦੀਆਂ ਸੰਭਾਵਨਾਵਾਂ ਹਾਲ ਦੀ ਘੜੀ ਘੱਟ ਲੱਗ ਰਹੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਨਹੀਂ ਕਿਸ ਤਰ੍ਹਾਂ ਕਿਸ ਪਾਸੇ ਨੂੰ ਕਰਵਟ ਲੈ ਜਾਂਦੀ ਹੈ, ਸਿਆਸਤ ਦੇ ਵਿੱਚ ਬੜੀਆਂ ਘਟਨਾਵਾਂ ਹੁੰਦੀਆਂ ਨੇ, ਬੜਾ ਕੁਝ ਹੁੰਦਾ, ਇਸ ਤਰ੍ਹਾਂ ਦਾ ਵੀ ਵਰਤਾਰਾ ਵਾਪਰਨ ਦੀਆਂ ਸੰਭਾਵਨਾਵਾਂ ਨੇ। ਜੀ
ਬਿਲਕੁਲ ਡਾਕਟਰ ਸਾਹਿਬ, ਆਪਾਂ ਜ਼ਿਕਰ ਪਹਿਲਾਂ ਕਰ ਰਹੇ ਸੀ ਜਹਾਜ਼ਾਂ ਦਾ, ਚਾਰਟਰਡ ਪਲੇਨ ਤੇ ਹੈਲੀਕਾਪਟਰਾਂ ਦੀ ਵੱਡੇ ਪੱਧਰ ਤੇ ਬੁਕਿੰਗ ਹੈ, ਵੱਡੀ ਮੰਗ ਹੈ ਤੇ ਵੱਡੇ ਲੀਡਰਾਂ ਦੀ ਇਹ ਵੱਡੀ ਲੋੜ ਵੀ ਹੈ। ਤੇ ਜੇਕਰ ਦੇਖਿਆ ਜਾਵੇ ਜਦੋਂ ਕੋਈ ਐਮਪੀ ਬਣ ਜਾਂਦਾ ਫਿਰ ਮੁਫਤ ਜਹਾਜ਼ ਦੀ ਜਿਹੜੀ ਸਫ਼ਰ ਹੈ, ਦੀ ਸਹੂਲਤ ਹੈ, ਉਹ ਵੀ ਉਸ ਐਮਪੀ ਨੂੰ ਮਿਲਦੀ ਹੈ। ਐਮਪੀ ਖੁਦ ਨਹੀਂ, ਉਹ ਉਹਦਾ ਪਰਿਵਾਰ ਵੀ ਜਹਾਜ਼ ਦੇ ਸਫ਼ਰ ਦੀ ਮੁਫਤ ਸਹੂਲਤ ਦਾ ਆਨੰਦ ਮਾਣਦਾ ਹੈ। ਕਹਿਣ ਦਾ ਭਾਵ ਕਿ ਇੱਕ ਐਮਪੀ ਚੌਂਤੀ ਵਾਰ ਡੋਮੈਸਟਿਕ ਜਿਹੜਾ ਜਹਾਜ਼ ਹੈ ਉਹਦੇ ਉੱਤੇ ਸਫ਼ਰ ਕਰ ਸਕਦਾ ਮੁਫਤ, ਤੇ ਨਾਲ ਪਰਿਵਾਰਕ ਜੀਅ ਵੀ। ਕਹਿਣ ਦਾ ਭਾਵ ਕਿ ਜਹਾਜ਼ ਜਿੱਥੇ ਪਹਿਲਾਂ ਉੱਡਦੇ ਹੈ ਚੋਣ ਪ੍ਰਚਾਰ ਵੇਲੇ, ਉਸ ਤੋਂ ਬਾਅਦ ਜਦੋਂ ਕੋਈ ਉਮੀਦਵਾਰ ਐਮਪੀ ਬਣਨ ਦੇ ਵਿੱਚ ਕਾਮਯਾਬ ਹੁੰਦਾ ਹੈ ਤਾਂ ਫਿਰ ਉਹਦੇ ਲਈ ਜਹਾਜ਼ ਮੁਫਤ ਤੌਰ ਤੇ ਵੀ ਉਹਦੇ ਲਈ ਵੱਧਦੇ ਹੈ, ਉਡਾਣਾਂ ਭਰਦੇ ਆ ਉਹਦੇ ਲਈ। ਇੱਕ ਸਾਲ ਦੇ ਵਿੱਚ ਚੌਂਤੀ ਵਾਰ ਇੱਕ ਐਮਪੀ ਮੁਫਤ ਸਹੂਲਤ ਦਾ ਆਨੰਦ ਮਾਣ ਸਕਦਾ ਹੈ। ਡਾਕਟਰ ਸਾਹਿਬ, ਪੰਥਕ ਕਵੀ ਮੰਨੇ ਜਾਂਦੇ ਹੈ ਅੱਲਾ ਯਾਰ ਖਾਂ ਜੋਗੀ, ਬੜਾ ਨਾਂ ਹੈ ਉਹਨਾਂ ਦਾ ਪੰਥਕ ਹਲਕਿਆਂ ਦੇ ਵਿੱਚ, ਸਾਹਿਤਕ ਹਲਕਿਆਂ ਦੇ ਵਿੱਚ, ਲੇਖਕ ਹਲਕਿਆਂ ਦੇ ਵਿੱਚ ਬੜੀ ਚਰਚਾ ਹੈ, ਬੜੀ ਸਤਿਕਾਰਯੋਗ ਸ਼ਖਸੀਅਤ ਨੇ। ਤੇ ਉਹਨਾਂ ਦੀ ਅੱਜ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਿੱਖ ਅਜਾਇਬ ਘਰ ਦੇ ਵਿੱਚ ਤਸਵੀਰ ਸੁਸ਼ੋਭਿਤ ਕੀਤੀ ਗਈ ਹੈ। ਡਾਕਟਰ ਸਾਹਿਬ, ਦੱਸਿਓ ਇਹ ਸਾਰਾ ਕੁਝ, ਖਾਸ ਕਰਕੇ ਅੱਲਾ ਯਾਰ ਖਾਂ ਜੋਗੀ ਬਾਰੇ। ਜੀ
ਭਿੰਡਰ ਸਾਹਿਬ, ਅੱਲਾ ਯਾਰ ਖਾਂ ਜੋਗੀ ਇੱਕ ਮੁਸਲਮਾਨ ਸੀ ਜਿਹੜਾ ਕਿ ਬਹੁਤ ਹੀ ਵਧੀਆ ਕਵਿਤਾ ਉਹਨੇ ਲਿਖੀ। ਉਸਦੀ ਜਿਹੜੀ ਹੈਗੀ ਹੈ ਪੋਇਟਰੀ ਸ਼ਹੀਦਾਂ ਨੇ ਵਫਾ ਅਤੇ ਗੰਜੇ ਸ਼ਹੀਦਾਂ, ਜਿਹੜੀ ਕਿ ਉਹਨੇ ਵੱਡੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਬਾਰੇ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਉਹਨੇ ਬਹੁਤ ਹੀ ਮਾਰਮਿਕ ਢੰਗ ਦੇ ਨਾਲ ਉਹਨੇ ਆਪਣੀ ਇਹ ਰਚਨਾ ਰਚੀ ਹੈ। ਉਹ ਸੰਤਾਲੀ ਤੋਂ ਪਹਿਲਾਂ ਦੀ ਹੈ, ਜਦੋਂ ਕਿ ਉਹ ਫਤਿਹਗੜ੍ਹ ਦੀ ਸਭਾ ਦੇ ਉੱਪਰ ਆਉਂਦਾ ਸੀ ਤਾਂ ਸਰੋਤੇ ਉਹਦੀ ਕਵਿਤਾ ਸੁਣ ਕੇ, ਉਹਦੀ ਰਚਨਾ ਨੂੰ ਸੁਣ ਕੇ ਧਾਹਾਂ ਮਾਰ ਕੇ ਰੋਣ ਲੱਗ ਜਾਂਦੇ, ਐਸਾ ਮਾਰਮਿਕ ਦ੍ਰਿਸ਼ ਚਿੱਤਰਦਾ ਸੀ। ਇਹ ਵੀ ਜ਼ਿਕਰ ਆਉਂਦਾ ਹੈ ਕਿ ਅੱਲਾ ਯਾਰ ਖਾਂ ਜੋਗੀ ਨੂੰ ਮੁਸਲਮਾਨਾਂ ਨੇ ਮਸਜਿਦ ਦੇ ਵਿੱਚ ਨਹੀਂ ਸੀ ਵੜਨ ਦਿੱਤਾ। ਉਹ ਕਹਿੰਦੇ ਵੀ ਤੂੰ ਕਿਸ ਤਰ੍ਹਾਂ ਦਾ, ਤੂੰ ਮੁਸਲਮਾਨ ਹੋ ਕੇ ਸਿੱਖਾਂ ਦੀ ਉਹ ਗਾ ਰਿਹਾ। ਇਹ ਵੀ ਇਹ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਅੱਲਾ ਯਾਰ ਖਾਂ ਜੋਗੀ ਬਾਰੇ ਮੁਸਲਿਮ ਕਲਾਸ ਦੇ ਵਿੱਚ ਕਿਸ ਤਰ੍ਹਾਂ ਵਰਤਾਰਾ ਵਰਤਿਆ ਜਾਂਦਾ ਸੀ। ਤੇ ਅੱਜ ਜੇ ਪੰਥ ਨੇ ਇਸ ਘੜੀ ਦੇ ਵਿੱਚ ਇਹ ਪਹਿਚਾਣ ਕੀਤੀ ਹੈ ਤੇ ਅੱਲਾ ਯਾਰ ਖਾਂ ਜੋਗੀ ਦੀ ਤਸਵੀਰ ਸਿੱਖ ਅਜਾਇਬ ਘਰ ਦੇ ਵਿੱਚ ਲਾਈ ਹੈ, ਚਲੋ ਦੇਰ ਨਾਲ ਹੀ ਸਹੀ ਪਰ ਲੱਗੀ ਤਾਂ ਹੈ ਨਾ, ਜਿਹੜੀ ਕਿ ਸਿੱਖ ਇਤਿਹਾਸ ਨੂੰ ਉਹਨੇ ਵਰਣਨ ਕਰਦਾ ਸੀ, ਬੜੇ ਮਾਰਮਿਕ ਢੰਗ ਦੇ ਨਾਲ ਉਹਨੇ ਮਾਰਮਿਕ ਵਰਣਨ ਕੀਤਾ ਤੇ ਉਸ ਨੂੰ ਸਿੱਖ ਜਗਤ ਨੇ ਵੱਡੀ ਇੱਜ਼ਤ ਦਿੱਤੀ ਹੈ, ਮਾਣ ਦਿੱਤਾ। ਇਹ ਇਸ ਤਰ੍ਹਾਂ ਦਾ ਇਹ ਕਾਰਜ ਕੀਤਾ, ਇਹਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਥ ਵਧਾਈ ਦੇ ਪਾਤਰ ਵੀ ਨੇ। ਪਰੰਤੂ ਕਈ ਵਾਰ ਇਹ ਹੁੰਦਾ ਗਾ, ਦੇਖਿਆ ਜਾਂਦਾ ਕਿ ਬਹੁਤ ਵੱਡੇ ਵੱਡੇ ਜਿਹੜੇ ਕੁਰਬਾਨੀਆਂ ਕਰਨ ਵਾਲੇ ਸਿੱਖ ਜਰਨੈਲ ਜਾਂ ਸਿੱਖ ਪੰਥ ਦੇ ਲਈ ਕਾਰਜ ਕਰਨ ਵਾਲੇ ਵੱਡੇ ਲੀਡਰਾਂ ਦੀਆਂ ਤਸਵੀਰਾਂ ਬਹੁਤ ਦੇਰ ਤੋਂ ਬਾਅਦ ਲੱਗਦੀਆਂ ਨੇ। ਕਈ ਵਾਰ ਇਹ ਵੀ ਸੁਣਨ ਚ ਆਇਆ, ਜਿਸ ਤਰ੍ਹਾਂ ਕਿ ਮਹਾਰਾਜਾ ਰਿਪੁਦਮਨ ਸਿੰਘ ਦੀ ਤਸਵੀਰ ਵੀ ਪਿਛਲੇ ਸਮੇਂ ਦੇ ਵਿੱਚ ਹੀ ਲਗਾਈ ਗਈ ਹੈ, ਜਦ ਕਿ ਉਹਨਾਂ ਦੀ Shiromani Akali Dal ਦੇ ਲਈ, ਪੰਥ ਦੇ ਲਈ ਬਹੁਤ ਵੱਡੀ ਘਾਲਣਾ ਸੀ ਤੇ ਉਹਨਾਂ ਨੂੰ ਆਪਣਾ ਰਾਜਗੱਦੀ ਵੀ ਛੱਡਣੀ ਪਈ ਸੀ। ਇਸ ਤਰ੍ਹਾਂ ਦੀਆਂ ਕਈ ਵਾਰ ਹੋ ਜਾਂਦੀਆਂ ਨੇ। ਤੇ ਇਹ ਜਿਹੜੀ ਅੱਲਾ ਯਾਰ ਖਾਂ ਜੋਗੀ ਦੀ ਤਸਵੀਰ ਸਿੱਖ ਅਜਾਇਬ ਘਰ ਦੇ ਵਿੱਚ ਲਾਈ ਗਈ ਹੈ, ਇਹ ਅੱਛਾ ਸ਼ਲਾਘਾਯੋਗ ਕਾਰਜ ਹੈ ਜੀ।
ਬਿਲਕੁਲ ਡਾਕਟਰ ਸਾਹਿਬ, ਆਪਾਂ ਥੋੜ੍ਹੀ ਜਿਹੀ ਇੱਕ ਸਿਆਸੀ ਮਹਾਜ ਦੀ ਗੱਲ ਰਹਿ ਗਈ ਸੀ, ਆਪਾਂ ਕਰੀਏ ਕਿ Punjab ਪ੍ਰਦੇਸ਼ Congress ਦੀ ਅੱਜ ਚੰਡੀਗੜ੍ਹ Punjab ਭਵਨ ਦੇ ਵਿੱਚ ਅਹਿਮ ਬੈਠਕ ਹੋਈ ਹੈ। ਵੱਡੇ ਲੀਡਰ ਉਹਦੇ ਵਿੱਚ ਸ਼ਾਮਲ ਹੋਏ, ਚਰਚਾ ਹੋਈ ਕਿ ਕਿਹੜੇ ਕਿਹੜੇ ਕਿੱਥੋਂ ਕਿੱਥੋਂ ਕੌਣ ਕਿਹੜੇ ਉਮੀਦਵਾਰ ਹੋਣ ਤੇ ਜਿਹੜੇ ਆਪਸੀ ਰੇੜਕੇ ਨੇ ਉਹਨਾਂ ਉੱਤੇ ਮੰਥਨ ਹੋਇਆ ਤੇ ਸੀਟਾਂ ਦੀ ਵੰਡ ਲਈ ਖਾਸ ਜ਼ੋਰ ਇਹ ਦਿੱਤਾ ਗਿਆ ਕਿ ਹੋਰ ਦੇਰੀ ਨਾ ਹੋਵੇ। Congress ਹਾਈ ਕਮਾਂਡ ਨੂੰ ਇਹਦੀ ਰਿਪੋਰਟ ਭੇਜ ਦਿੱਤੀ ਗਈ ਹੈ। ਅੱਜ ਦੀ ਜਿਹੜੀ ਬੈਠਕ ਹੈ ਇਹਦੀ ਅਗਵਾਈ ਦਵਿੰਦਰ ਯਾਦਵ, ਜਿਹੜੇ ਕਿ Punjab ਪ੍ਰਦੇਸ਼ Congress ਦੇ ਇਸ ਵੇਲੇ ਇੰਚਾਰਜ ਨੇ, ਉਹਨਾਂ ਨੇ ਕੀਤੀ। ਕਹਿਣ ਦਾ ਭਾਵ ਕਿ ਕਿਉਂਕਿ ਇਹ ਕਾਂਗਰਸੀ ਹਲਕਿਆਂ ਦੇ ਵਿੱਚ ਵੀ ਤੇ ਖਾਸ ਕਰਕੇ ਜਿਹੜੇ ਇੱਛਾਵਾਨ ਨੇ Congress ਦੇ ਟਿਕਟ ਲਈ, ਉਹ ਵੀ ਪਿਛਲੇ ਸਮੇਂ ਤੋਂ ਇਸ ਗੱਲੋਂ ਚਿੰਤਤ ਸੀ ਕਿ Congress ਦੀ ਜਿਹੜੀ ਸੂਚੀ ਹੈ ਉਹ ਦੇਰ ਦੇਰੀ ਹੋ ਰਹੀ, ਉਹਦੇ ਵਿੱਚ ਵੱਡੀ ਵੈਸੇ ਵੱਡੀ ਦੇਰੀ ਵੀ ਬਣੀ ਹੋਈ ਹੈ। ਖੈਰ ਹੁਣ ਇੱਕ ਅਸਾਰ ਬਣੇ ਨੇ ਕਿ ਜਿਹੜੀ ਪ੍ਰਕਿਰਿਆ ਹੈ Congress ਦੀ ਸੂਚੀ ਉਹ ਜਲਦੀ ਆ ਜਾਏਗੀ। ਆਪਾਂ ਪਟਿਆਲਾ ਜ਼ਿਲ੍ਹੇ ਦਾ ਪਹਿਲਾਂ ਜ਼ਿਕਰ ਕਰ ਰਹੇ ਸੀ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਇੱਥੋਂ ਉਹ ਸਰਗਰਮ ਰਹੇ, ਉਹਨਾਂ ਦਾ ਆਪਣਾ ਜ਼ਿਲ੍ਹਾ ਹੈ। ਪਿਛਲੀ ਵਾਰ ਉਹਨਾਂ ਦੀ ਭਾਵੇਂ ਜ਼ਮਾਨਤ ਜ਼ਬਤ ਹੋ ਗਈ, ਇਸ ਵਾਰ ਫਿਰ ਕੈਪਟਨ ਪਰਿਵਾਰ ਮੈਦਾਨ ਦੇ ਵਿੱਚ ਹੈ। ਤਾਂ ਖੈਰ ਡਾਕਟਰ ਸਾਹਿਬ, ਪਟਿਆਲੇ ਦੇ ਵਿੱਚ Congress ਦੇ ਲਿਹਾਜ਼ ਤੋਂ ਵੀ ਇੱਕ ਰੇੜਕਾ ਬਣਿਆ ਹੋਇਆ। ਪਿਛਲੇ ਸਮੇਂ ਕਹਿਣ ਦਾ ਭਾਵ ਕਿ ਡਾਕਟਰ ਧਰਮਵੀਰ ਗਾਂਧੀ ਜਿਹੜੇ ਕਿ ਆਪ ਦੇ ਜਿਹੜੇ ਉਮੀਦਵਾਰ ਜਿੱਤੇ ਸਨ ਵੀਹ ਸੌ ਚੌਦਾਂ ਦੇ ਵਿੱਚ, ਭਾਵੇਂ ਉੱਨੀ ਦੇ ਵਿੱਚ ਉਹ ਫਿਰ ਹਾਰ ਗਏ, ਉਹਨਾਂ ਨੂੰ Congress ਨੇ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕੀਤਾ। ਚਰਚਾ ਸੀ ਕਿ ਸ਼ਾਇਦ ਉਹ ਮੁੜ ਜਿਹੜੇ Congress ਦੇ ਉਮੀਦਵਾਰ ਹੋਣਗੇ, ਪਰੰਤੂ ਕਾਂਗਰਸੀ ਹਲਕਿਆਂ ਦੇ ਵਿੱਚ ਇੱਕ ਵੱਡਾ ਇਸ ਮਾਮਲੇ ਦੇ ਵਿੱਚ ਰੋਸ, ਯਾਨੀ ਕਿ ਕਹਿ ਲਈਏ ਕਿ ਬਗਾਵਤੀ ਸੁਰਾਂ ਵੀ ਮਾਹੌਲ ਦੇ ਵਿੱਚ ਆਈਆਂ। ਹਰਦਿਆਲ ਸਿੰਘ ਕੰਬੋਜ ਜਿਹੜੇ ਦਾਅਵੇਦਾਰਾਂ ਵਿੱਚੋਂ, ਪ੍ਰਮੁੱਖ ਦਾਅਵੇਦਾਰਾਂ ਵਿੱਚੋਂ ਉਹ ਅੱਗੇ ਹੋ ਕੇ ਮੰਨੇ ਗਏ, ਭਾਵੇਂ ਕਿ ਟਿਕਟ ਦੀ ਪ੍ਰਾਪਤੀ ਲਈ ਜਿਹੜੀ ਜਿਨ੍ਹਾਂ ਨੇ ਹਾਈ ਕਮਾਂਡ ਨੂੰ ਅਰਜ਼ੀਆਂ ਦਿੱਤੀਆਂ ਉਹਨਾਂ ਦੇ ਵਿੱਚ ਸਰਦਾਰ ਲਾਲ ਸਿੰਘ ਜਿਹੜੇ ਕਿ ਟਕਸਾਲੀ ਅਕਾਲੀ ਕਾਂਗਰਸੀ ਸਨ ਉਹਨਾਂ ਨੇ, ਤੇ ਬੀਬੀ ਗੁਰਸ਼ਰਨ ਕੌਰ ਰੰਧਾਵਾ ਜਿਹੜੇ ਕਿ ਮਹਿਲਾ ਮੋਰਚਾ ਵਿੰਗ Congress ਦੇ ਸਟੇਟ ਪ੍ਰੈਜ਼ੀਡੈਂਟ ਨੇ, ਉਹਨਾਂ ਵੱਲੋਂ ਇੱਕ ਅੰਮ੍ਰਿਤ ਸੈਣੀ ਤੇ ਹਰਦਿਆਲ ਸਿੰਘ ਕੰਬੋਜ। ਇਸ ਤੋਂ ਬਾਅਦ ਕਹਾਣੀ ਦੂਜੇ ਬੰਨੇ ਜਾਂਦੀ ਹੈ ਕਿ ਡਾਕਟਰ ਧਰਮਵੀਰ ਗਾਂਧੀ ਦੀ ਐਂਟਰੀ ਹੁੰਦੀ ਹੈ Congress ਦੇ ਵਿੱਚ। ਹੁਣ ਵੇਖਣ ਵਾਲੀ ਗੱਲ ਹੋਏਗੀ ਕਿ ਪੁਰਾਣੀ ਜਿਹੜੀ ਧਿਰ ਹੈ, ਜਿਹੜੀ ਟਿਕਟਾਂ ਦੀ ਜ਼ੋਰ ਅਜਮਾਈ ਦੇ ਵਿੱਚ ਸੀ, ਹਾਈ ਕਮਾਂਡ ਉਹਨਾਂ ਪ੍ਰਤੀ ਕੀ ਫੈਸਲਾ ਲੈਂਦੀ ਹੈ ਤੇ ਡਾਕਟਰ ਗਾਂਧੀ ਜਿਸ ਇੱਛਾ ਦੇ ਨਾਲ, ਭਾਵੇਂ ਕਿ ਡਾਕਟਰ ਗਾਂਧੀ ਕਹਿ ਰਹੇ ਨੇ ਕਿ ਉਹ ਟਿਕਟ ਦੀ ਪ੍ਰਾਪਤੀ ਲਈ ਨਹੀਂ ਆਏ, ਕੁਝ ਸਿਧਾਂਤ ਦੀਆਂ ਗੱਲਾਂ ਨੇ। ਖੈਰ ਡਾਕਟਰ ਗਾਂਧੀ ਦੀ ਜਿਹੜੀ ਹੈ ਟਿਕਟ ਦੀ ਜੇਕਰ ਇੱਛਾ ਹੈ ਉਹ ਕਿੱਥੇ ਰਹਿੰਦੀ ਹੈ? ਡਾਕਟਰ ਸਾਹਿਬ ਦੱਸਿਓ ਇਹ ਸਾਰਾ ਕੁਝ, ਕਿਉਂਕਿ Punjab ਭਵਨ ਦੇ ਵਿੱਚ Congress ਦੀ ਜਿਹੜੀ ਅਹਿਮ ਬੈਠਕ ਹੁਣ ਖਤਮ ਹੋ ਚੁੱਕੀ ਹੈ। ਜੀ
ਪਿੰਡਰ ਸਾਹਿਬ, ਜਿਵੇਂ ਕਿ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਜੋ ਪੋਲੀਟੀਕਲ ਪਾਰਟੀਆਂ ਹੁੰਦੀਆਂ ਨੇ ਉਹਨਾਂ ਦਾ ਇੱਕ ਸਟਰਕਚਰ ਹੁੰਦਾ, ਉਹਦੇ ਵਿੱਚ ਇਸ ਤਰ੍ਹਾਂ ਦੇ ਮੁੱਦਿਆਂ ਬਾਰੇ ਇਹ ਮੰਨਿਆ ਜਾਂਦਾ ਵੀ ਥੱਲੇ ਤੋਂ ਪਹਿਲਾਂ ਬਲਾਕ ਕਮੇਟੀ ਜਾਂ ਜ਼ਿਲ੍ਹਾ ਕਮੇਟੀ ਸਿਫਾਰਸ਼ ਕਰਦੀ ਹੈ, ਫਿਰ ਸਟੇਟ ਕਮੇਟੀ ਸਿਫਾਰਸ਼ ਕਰਦੀ ਹੈ, ਫਿਰ ਉਸ ਤੋਂ ਬਾਅਦ ਹਾਈ ਕਮਾਂਡ ਉਹਨਾਂ ਦੇ ਉੱਪਰ ਵਿਚਾਰ ਕਰਦੀ ਹੈ, ਵਿਚਾਰ ਕਰਨ ਤੋਂ ਬਾਅਦ ਟਿਕਟ ਦਿੱਤੀ ਜਾਂਦੀ ਹੈ। ਇਹ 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 ਤਾਂ ਹੈ ਸਿੱਧਾ ਫਾਰਮੂਲਾ ਵੀ ਇਸ ਤਰ੍ਹਾਂ ਦਾ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ ਵੀ ਜ਼ਿਲ੍ਹਾ ਕਮੇਟੀ ਨੇ ਕਿਸ ਦੀ ਸਿਫਾਰਸ਼ ਕੀਤੀ ਹੈ ਤੇ ਸਟੇਟ ਕਮੇਟੀ ਨੇ ਜੇ ਹੁਣ ਅੱਜ ਜਿਹੜੀ ਮੀਟਿੰਗ ਹੋਈ ਹੈ ਉਹਦੇ ਵਿੱਚ ਕੀ ਸਿਫਾਰਸ਼ਾਂ ਭੇਜੀਆਂ ਨੇ, ਤੇ ਦੂਸਰਾ ਹਾਈ ਕਮਾਂਡ ਉਹਨਾਂ ਸਿਫਾਰਸ਼ਾਂ ਨੂੰ ਕਿੰਨਾ ਵਜ਼ਨ ਦਿੰਦੀ ਹੈ ਜਾਂ ਉਹਨਾਂ ਨੂੰ ਮੰਨਦੀ ਹੈ ਜਾਂ ਆਪਣੇ ਉੱਪਰ ਠੋਸੀ ਜਾਂਦੀ ਹੈ। ਵੈਸੇ ਕਈ ਵਾਰ ਇਹ ਹੁੰਦਾ ਸਿਫਾਰਸ਼ਾਂ ਹੋਰ ਗਈਆਂ ਹੁੰਦੀਆਂ ਨੇ ਤੇ ਹਾਈ ਕਮਾਂਡ ਦਾ ਉੱਪਰੋਂ ਕੋਈ ਫਰਮਾਨ ਹੋਰ ਆ ਜਾਂਦਾ ਹੈ। ਕਈ ਵਾਰ ਅਕਸਰ ਸਾਰੀਆਂ ਪਾਰਟੀਆਂ ਦੇ ਵਿੱਚ।
ਹਾਂ ਬਿਲਕੁਲ, ਕਈ ਵਾਰੀ ਅਜਿਹੇ ਅਸਾਰ ਜਿਹੜੇ ਸਾਹਮਣੇ ਆ ਜਾਂਦੇ ਆ ਤਾਂ ਉਹਨਾਂ ਤੇ ਚਰਚਾ ਵੀ ਹੁੰਦੀ ਹੈ। ਜਿਹੜੀ ਅੱਜ ਦੀ ਬੈਠਕ ਹੈ ਉਹਦੇ ਵਿੱਚ ਅਜਿਹੇ ਕਈ ਮਾਮਲਿਆਂ ਉੱਤੇ ਵੱਡੇ ਕਾਂਗਰਸੂ ਕਾਂਗਰਸੀ ਆਗੂ ਆਪਸ ਦੇ ਵਿੱਚ ਖਹਿਬੜਦੇ ਵੀ ਦੱਸੇ ਜਾਂਦੇ ਹੈ। ਜੀ
ਬਿਲਕੁਲ ਇਹੋ ਹੀ ਹੁੰਦਾ। ਕਈ ਵਾਰ ਇਹ ਵੀ ਹੁੰਦਾ ਜਦੋਂ ਵੱਡੇ ਹਾਈ ਕਮਾਂਡ ਦਾ ਕਈ ਵਾਰ ਇਨਡਾਇਰੈਕਟ ਵੇ ਦੇ ਨਾਲ ਉੱਪਰਲੇ ਲੀਡਰਾਂ ਨੂੰ ਸੰਦੇਸ਼ ਆ ਜਾਂਦਾ ਵੀ ਇਸ ਦੀ ਸਿਫਾਰਿਸ਼ ਭੇਜਣੀ ਹੈ, ਤੇ ਵਿੱਚੋਂ ਉਹ ਖੇਮਾਬੰਦੀ ਹੋ ਜਾਂਦੀ ਹੈ। ਇਸ ਤਰ੍ਹਾਂ ਵੀ ਕਈ ਵਾਰ ਖੈਬੜਬਾਜੀ ਹੋ ਜਾਂਦੀ ਹੈ, ਜਾਂ ਫਿਰ ਕਈ ਵਾਰ ਆਪੋ ਆਪਣੇ ਹਿੱਤ ਹੁੰਦੇ ਨੇ, ਇਸ ਤਰ੍ਹਾਂ ਦੀ ਵੀ ਹੁੰਦੀ ਹੈ। ਹੁਣ ਜਿਵੇਂ ਕਿਹਾ ਜਾ ਰਿਹਾ ਕਿ ਵੀ ਜਿਹੜੀ ਸਟੇਟ ਕਮੇਟੀ ਨੇ ਜਿਹੜੀ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ, ਇਹਨੂੰ ਹਾਈ ਕਮਾਂਡ ਜ਼ਰੂਰ ਕੋਈ ਨਾ ਕੋਈ ਵਜ਼ਨ ਦੇਵੇਗੀ ਤੇ ਇਹਦੇ ਇਸ ਤੋਂ ਬਾਅਦ ਹੀ ਹਾਈ ਕਮਾਂਡ ਨੇ ਆਪਣਾ ਫੈਸਲਾ ਦੇਣਾ ਵੀ ਕਿਹੜੇ।
ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ Punjab ਪ੍ਰਦੇਸ਼ ਦੀ ਇਕਾਈ ਦੇ ਵਿੱਚ ਜਿਹੜੀਆਂ ਗੱਲਾਂ ਪਿਛਲੇ ਸਮੇਂ ਤੁਰੀਆਂ, ਨਵੇਂ ਹਾਲਾਤ ਬਣੇ, ਉਹਨਾਂ ਉੱਤੇ ਵੱਡੇ ਪੱਧਰ ਉੱਤੇ ਅੱਜ ਚਰਚਾ ਹੋਈ ਹੈ ਕਿ ਜਿਹੜੇ ਨਵੇਂ ਹਾਲਾਤ ਬਣੇ ਹੈ ਉਹਨਾਂ ਨਾਲ ਜਿਹੜੀ ਹੈ ਸੂਬੇ ਦੀ Congress ਨੂੰ ਕੋਈ ਨੁਕਸਾਨ ਤਾਂ ਨਹੀਂ। ਮੰਥਨ ਬੜਾ ਡੂੰਘਾ ਹੋਇਆ ਡਾਕਟਰ ਸਾਹਿਬ, ਤੇ ਕੁਝ ਆਗੂਆਂ ਦੇ ਵਿੱਚ ਖੈਬੜਪੁਣਾ ਵੀ ਦੱਸਿਆ ਜਾਂਦਾ ਹੋਇਆ। ਖੈਰ ਕਈ ਵਾਰੀ ਜਦੋਂ ਮੰਥਨ ਹੁੰਦਾ ਹੈ ਤਾਂ ਕਈ ਮਾਮਲਿਆਂ ਦੇ ਵਿੱਚ ਕਈ ਪੱਖਾਂ ਉੱਤੇ ਚਰਚਾ ਜਦੋਂ ਹੁੰਦੀ ਹੈ ਤਾਂ ਫਿਰ ਅਜਿਹਾ ਮਾਹੌਲ ਬਣਦਾ ਹੀ ਹੈ। ਖੈਰ ਡਾਕਟਰ ਸਾਹਿਬ, ਪਰ ਨਾਲ ਜਿਹੜੀ ਹੈ ਇਹ ਹੈ ਕਿ ਜਿਹੜੀ ਸੂਚੀ Congress ਦੀ ਜਿਹੜੀ ਪ੍ਰਕਿਰਿਆ ਉਹ ਜ਼ਰੂਰ ਹੁਣ ਤੇਜ਼ ਹੋਏਗੀ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਇਹ ਤਾਂ ਦੇਖੋ ਜਿਹੜੀ ਸਟੇਟ ਕਮੇਟੀ ਜਾਂ Punjab ਦੀ Punjab ਪ੍ਰਦੇਸ਼ Congress ਕਮੇਟੀ ਨੇ ਪਹਿਲਾਂ ਤੋਂ ਹੀ ਸ਼ੁਰੂ ਤੋਂ ਜਿਹੜਾ India ਗੱਠਜੋੜ ਦੇ ਵਿੱਚ ਉਹਨਾਂ ਨੇ ਆਪਣਾ ਇੱਕ ਵੱਖਰਾ ਸੁਰ ਅਲਾਪੀ ਸੀ ਕਿ ਅਸੀਂ ਇਕੱਲੇ ਤੌਰ ਤੇ ਲੜਾਂਗੇ, ਉਹ ਉਹਦੇ ਵਿੱਚੋਂ ਕਾਮਯਾਬੀ ਹੋਏ ਨੇ। ਹੁਣ ਆਮ ਆਦਮੀ ਪਾਰਟੀ ਅਲੱਗ ਚੋਣਾਂ ਲੜ ਰਹੀ ਹੈ ਤੇ Congress ਪਾਰਟੀ ਅਲੱਗ ਲੜ ਰਹੀ ਹੈ। ਇਹਦੇ ਵਿੱਚੋਂ ਤਾਂ ਦੇਖੋ Punjab ਪ੍ਰਦੇਸ਼ Congress ਆਪਣੀ ਜਿਹੜੀ ਗੱਲ ਨੂੰ ਪੁਗਾਉਣ ਦੇ ਵਿੱਚ ਉਸ ਦੇ ਵਿੱਚ ਸਫਲ ਹੋਈ ਹੈ। ਤੇ ਅੱਜ ਵਾਲੀ ਜਿਹੜੀ ਹੈਗੀ ਸੀਟਾਂ ਦੀ ਵੰਡ ਵੰਡਾਰੇ ਦੇ ਵਿੱਚ ਇਹਦੇ 'ਚ ਕਿੰਨਾ ਕੁ ਇਹਨਾਂ ਦਾ ਪ੍ਰਭਾਵ ਜਾਂਦਾ ਤੇ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਇਹ ਸਾਹਮਣੇ ਆ ਜਾਏਗੀ ਇੱਕ ਦੋ ਦਿਨਾਂ ਦੇ ਵਿੱਚ।
ਹੂੰ ਜੀ ਜੀ ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਤੁਸੀਂ ਇਹ ਸਾਰੇ ਜਿਹੜੇ ਸਿਆਸੀ ਸਿਨੈਰੀਓ ਤੇ ਖਾਸ ਕਰਕੇ ਪੰਥਕ ਕਵੀ ਅੱਲਾ ਯਾਰ ਖਾਂ ਜੋਗੀ ਜਿਹੜੇ ਅੱਜ ਸੁਸ਼ੋਭਿਤ ਹੋਏ ਨੇ ਸਿੱਖ ਅਜਾਇਬ ਘਰ ਦੇ ਵਿੱਚ, ਸਾਰੇ ਮਾਮਲਿਆਂ ਉੱਤੇ ਤੁਸੀਂ ਵਿਸਤਾਰ ਨਾਲ ਖੋਲ੍ਹਿਆ ਤੇ ਨਾਲ ਕਿਵੇਂ ਜਿਹੜੀ ਜਹਾਜ਼ ਉਹ ਬੁੱਕ ਹੋ ਰਹੇ ਨੇ, ਤੇ ਵੱਡੀ ਗੱਲ ਕਿ ਜਦੋਂ ਕੋਈ ਉਮੀਦਵਾਰ ਐਮਪੀ ਬਣਦਾ ਤਾਂ ਉਹਨਾਂ ਨੂੰ ਜਹਾਜ਼ ਸਫ਼ਰ ਦੀ ਸਹੂਲਤ ਉਹ ਕਿਹੜੀ ਮਿਲਦੀ ਹੈ, ਤੁਸੀਂ ਵਿਸਤਾਰ ਨਾਲ ਸਾਰੀਆਂ ਗੱਲਾਂ ਖੋਲ੍ਹੀਆਂ। ਸੋ ਚੈਨਲ e-Mission Punjabi ਲਈ ਤੁਸੀਂ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਧੰਨਵਾਦ।
e-Mission Punjabi.